7 ਮਾਰਚ 2022 ਨੂੰ ਆਪਣਾ 골ਡ ਲੋਨ ਦਿੱਤਾ ਸੀ ਲਿਆ ਸੀ ਉੱਥੋਂ 아이ਸੇ ਟੈਂਕ ਤੋਂ 16 17 ਲੱਖ ਲਿਆ ਸੀਗਾ ਉਹ ਅਸੀਂ ਕਰਵਾਇਆ ਸੀ ਜੱਸ ਬੈਂਕ ਤੇ ਟ੍ਰਾਂਸਫਰ ਕਰਵਾਤਾ ਸੀ ਚੈੱਕ ਤੇ ਕੈਸ਼ ਜੱਸ ਬੈਂਕੋਂ ਕੈਸ਼ ਕਰ ਲਿਆ ਅਸੀਂ ਉਹਨਾਂ ਕੋਲ 2 ਸਾਲ ਦਾ ਕਿਹਾ ਸੀਗਾ ਕਿ 2 ਸਾਲ ਤੱਕ ਅਸੀਂ ਛੁਡਵਾ ਲੈਣਾ ਬਟ ਜਿਸ ਪਰਸਨ ਮੇਰਾ ਨਾਲ ਲੈਣ ਗਿਆ ਸੀ ਗਾਲ 골ਡ ਲੋਨ ਮੇਰਾ ਟਖਵਣ ਗਿਆ ਸੀ ਉਹਨੇ ਵੀ ਦੇ ਅਨੁਸਾਰ ਸਾਤ ਕ ਅਠ ਮਹੀਨੇ ਬਾਅਦ 골ਡ ਛਡਵਾ ਲਿਆ ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਉਣੇ ਤੇ ਆਪਣੀ ਇਨਸਟਾਲਮੈਂਟ ਭੇਜੋ ਕੁਝ ਨਹੀਂ ਆਇਆ ਉਹ 12 ਅਕਤੂਬਰ 2022 ਨੂੰ 골ਡ 18 ਲੱਖ ਦੇ ਕੇ 골ਡ ਛਡਵਾ ਲਿਆ ਇਹ ਸਾਨੂੰ ਪਤਾ ਲੱਗਿਆ 15 April 2024 ਨੂੰ ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ ਬੈਂਕ ਦਾ ਸਕੈਮ ਚੈੱਕ ਅਸੀਂ ਗਏ ਸੀ ਜੈਸ ਬੈਂਕ ਬਟ ਉਹ ਕਹਿੰਦੇ ਆ ਤੁਹਾਡਾ ਚੈੱਕ ਫੇਕ ਹੈ ਐਸਾ ਇਨਕੁਆਰੀ ਵਾਸਤੇ ਗਏ ਆਈਸੀਬੈਂਕ ਉਹਨਾਂ ਨੇ ਮੈਨੂੰ ਕੁਛਾ ਟੋ ਡਾਕੂਮੈਂਟ ਤੁਹਾਡੇ ਕੋਲ ਮਿਲੇ ਆ ਤੁਹਾਨੂੰ ਜੈ ਐਸੇ ਬੈਂਕ ਦੇ ਕੋਲ ਤੋਂ ਪਾਇਆ ਮੈਂ ਕਿਹਾ ਸਾਨੂੰ ਕੁਛ ਨਹੀਂ ਦਿੱਤਾ ਉਹਨਾਂ ਨੇ ਮੇਰੇ ਹੀ ਸੁਣਿਆ ਦੇਖੀ ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਤੁਹਾਨੂੰ ਕਹਿੰਦੇ ਤੁਹਾਡੇ ਤੇ ਲੋਨ ਕਲੀਅਰ ਹੋ ਚੁੱਕਿਆ ਉਹਨੇ ਆਪਣੇ ਕੋਲੋਂ ਜਮਾ ਕਰਵਾਤਾ ਸਰ ਹੁਣ ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਤੇ ਕੌਣ ਕਰਵਾਏ ਬਟ ਮੈਂ ਕਿ ਮੈਂ ਉਸ ਬੈਂਕ ਸੈਕੰਡ ਟਾਈਮ ਉਦੋਂ ਗਿਆ ਕੋਈ ਵੀ ਤੁਹਾਡਾ ਤੁਹਾਨੂੰ ਪੁੱਛੇ ਵਗੈਰ ਤੁਹਾਨੂੰ ਪਤਾ ਹੋਏ ਵਗੈਰ ਲੱਗਿਆ ਮੇਰਾ ਨਾਮ ਹੈ ਰਵੀ ਸ਼ਰਮਾ ਮਨੁਆਰ ਸਾਲ ਨੂੰ 2022 ਨੂੰ ਮਨੁਆ ਹੈ ਕਿ ਥੋੜੇ ਪੈਸਿਆਂ ਦੀ ਜ਼ਰੂਰਤ ਜਿਸ ਕਰਕੇ ਅਹੀਂ ICICI ਬੈਂਕ 'ਚ ਆਪਣਾ 골ਡ ਲੋਨ ਜਮਾ ਕਰਾਇਆ 골ਡ ਤੇ ਮੁੜਾ ਹੈ ਗਈ ਮਨੀਸ਼ ਵਰਮਾ ਜਿਸ ਬੈਂਕ ਤੋਂ ਭਲਾਈ ਉਹ ਵਾਈਸ ਨਾਲ ਗਿਆ ਉਸੋ 골ਡ ਜਮਾ ਕਰਾਇਆ 480 ਗ੍ਰਾਮ 골ਡ ਹੈ ਕਹੀ ਉਹ ਔਰੀ ਵੈਲਿਊ ਆਈਦੀ ਡੇਟ ਹੈਗੀ 35 ਲੱਖ ਰੁਪਏ ਦੀ ਉਦੋਂ ਮਨੂੰ ਇਹਨਾਂ ਨੇ 16,99,000 ਰੁਪਏ ਸਾਡੇ ਖਾਤੇ ਟ੍ਰਾਂਸਫਰ ਕੀਤੇ ਤਾਂ ਇਹ ਮੇਰੇ ਖਾਤੇ ਆ ਗਏ ਉਸ ਤੋਂ ਬਾਅਦ 12 10 2022 ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲ ਪੈਸੇ ਜਮ੍ਹਾਂ ਕਰਾ ਕੇ ਅਕਾਊਂਟ ਵੀ ਕਲੋਜ਼ ਕਰਾਤਾ ਤੇ ਪੈਸੇ ਜਮ੍ਹਾਂ ਕਰਾਏ ਨੇ 18,115,114 ਰੁਪਏ ਕਿੰਨੇ ਕਰਵਾਏ ਮਨੀਸ਼ ਵਰਮਾ ਇਹਰੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ ਇਹਰੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ ਅਮਪਲੋਈਰ ਲਿਆ ਹੋਏਗਾ ਤੇ ਜਿਸ ਕਰਕੇ ਇਹ ਹੁਣ ਇਹ ਆਹ ਨੂੰ ਪਤਾ ਲੱਗਾ ਈ 15 April 2024 ਨੂੰ ਤੁਹਾਡੇ ਘਰ ਤੋਂ ਕੋਈ ਨਹੀਂ ਗਿਆ ਨਾਲ ਉਸ ਵੇਲੇ ਅੱਡੇ ਘਰ ਚ ਕੋਈ ਨਹੀਂ ਗਿਆ ਨਾ ਮੈਂ ਗਿਆ ਨਾ ਮੇਰੀ ਭਾਈ ਸੀ ਗਈ ਹੈਗੀ ਵੇਟ ਨਹੀਂ ਹੀ ਤੁਹਾਨੂੰ ਕੋਈ ਕਿਸ਼ਤ ਦੀ ਵੀ ਆਣਾ ਮੈਸੇਜ ਬੈਂਕ ਤੋਂ ਇਹ ਸਾਲ ਬਾਅਦ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਬੈਂਕ 'ਚ ਸਾਲ ਬਾਅਦ ਮੇਰੇ ਕੋ 1,65,000 ਰੁਪਏ ਕਿਸ਼ਤ ਵੀ ਲੈ ਗਿਆ ਕੀ ਕਹਿੰਦੇ ਬੈਂਕ ਵਾਲੇ ਉਹ ਜੇ ਅਸੀਂ ਬੈਂਕ 'ਚ ਗਏ ਆ ਪਤਾ ਕਰਨ ਵਾਸਤੇ ਉਹਨਾਂ ਕਹਿੰਦਾ ਤੂੰ ਹੀ ਆਪਣਾ ਕਾਊਂਟ ਕਲੋਜ਼ ਕਰਾ ਗਿੱਦੀ ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਆ ਇਹ ਸਾਡੇ ਨਾਲ ਵੀ ਇਸ ਲੈਂਗੁਏਜ ਯੂਜ਼ ਕਰਦੇਗੇ ਆ ਹਲੋ ਡਿਟੇਲ ਨਹੀਂ ਦੇ ਰਿਹਾ ਨਾ ਨੂੰ ਕੀ ਇੱਕ ਦੇ ਜਿਹੜਾ ਬੋਚ ਰਿਹਾ ਹੈਗੇ 18115114 ਰੁਪਏ ਦਾ ਇਹਨਾਂ ਦਾ ਇਹ ਬੋਚ ਦਿਖਾ ਰਹੇ ਹੈਗੇ 18115114 ਰੁਪਏ 18115114 ਰੁਪਏ ਕਿੰਨੇ ਜਮਾ ਕਰਾਈ ਹੈਗੀ ਹੈ ਇਹਦੀ ਫੋਟੋ ਦੇ ਜਨ ਤੇ ਸਭ ਕੋ ਅਸਲੀਤ ਬਾਹਰ ਆਂਦੀ ਹੈਗੀ ਤੇ ਜਦੋਂ ਇਹਨਾਂ ਨੇ ਅਕਾਊਂਟ ਕਲੋਜ਼ ਕਰਕੇ 골ਡ ਕਿਨੂ ਦਿੱਤਾ ਜਦੋਂ ਕੀ ਸਨੇਪਸ ਵਾਈਫ ਦੀ ਹੈਗੀ ਹੈ ਸਿਗਨੇਚਰ ਵਾਈਫ ਦੇ ਹੈਗੇ ਉਸ ਤੋਂ ਬਾਅਦ ਅਸੀਂ ਕਦੀ ਬੈਂਕ ਚ ਫੇਰਾ ਨਹੀਂ ਮਾਰੇਗਾ ਜਿਸ ਵਲੇ ਗੋਲਡ ਵਧਾਇਆ ਉਹ ਉਹਦੇ ਤੇ ਕਿਹਦੇ ਸਾਈਨ ਉਹਦੇ ਸਾਈਨ ਵਾਈਫ ਦੇ ਨਹੀਂ ਹੈਗੇ ਉਹ ਜਾਲੀ ਸਾਈਨ ਉਹਦੇ ਦੋਰੀ ਉੱਪਰ ਦੀ ਬੈਂਕ ਵਾਲੇ ਕੀ ਕਹਿੰਦੇ ਉਹ ਕਹਿੰਦੇ ਸਾਈਨ ਤਾਂ ਡੇ ਹੈਗੇ ਸੈਨ ਮੈਚ ਨਹੀਂ ਕਰਦੇ ਇਹਨਾਂ ਦੇ ਕੀ ਚਾਹਦੇ ਕੋਈ ਹੁਣ ਉਹ ਇਨਸਾਫ ਮਿਲੂ ਜੂਗਾ ਜਾਂ ਇਨਸਾਫ ਮੈਡੀ ਕੰਪਲੇਂਟ ਕੀਤੀ ਹੈ ਕੰਪਲੇਂਟ ਕੀਤੀ ਹੈ ਕੰਪਲੇਂਟ ਕੀਤੀ ਹੈ ਉਹਨੂੰ ਡੇਢ ਮਹੀਨਾ ਚੱਲੇ ਰਹਿਗਾ ਇਹਦੇ ਵਿੱਚ ਸਾਡੇ ਕੋਲ ਸੱਤ ਅੱਠ ਸਰਗਸਤਾਂ ਜਿਹੜੀਆਂ ਨੇ ਉਹ ਆਈਆਂ ਨੇ ਉਹਦੇ ਉਹਦੇ ਤੇ ਜਿਹੜੀ ਤਸਦੀਕ ਕੀਤੀ ਜਾਦੀ ਹੈ ਉਹਦੇ ਚ ਅਸੀਂ ਬੈਂਕ ਕੋਲੋਂ ਵੀ ਕਾਗਜ਼ ਸਬਕੀਤਾ ਮੰਗਵਾਇਆ ਇਹਨਾਂ ਕੋ ਰਿਕਾਰਡ ਫੋਨ ਤੇ ਜਿਹੜੀ ਵੀ ਅਕਲ ਕਰਵੀਏ ਮਰਜ਼ੀ ਹੁੰਦੀ ਹੈ ਮਾਮਲਾ ਇਹ ਤੇ ਤਫਤੀਸ਼ ਕੀਤੀ ਜਾ ਰਹੀ ਹੈ ਇਹਨਾਂ ਨੇ ਜਿਹਦੇ ਮਦਈਏ ਉਹਨਾਂ ਨੇ ਦਸਤਾਬਕ ਜਿਹੜਾ ਕੋਈ ਇਹਨਾਂ ਨੇ 골ਡ ਲੋਨ ਇਹਨਾਂ ਨੇ ਰੱਖ ਕੇ ਲੋਨ ਲਿਆਇਆ ਬੈਂਕ ਤੋਂ ਇਹਨਾਂ ਦੇ ਦਸਤਾਬਕ ਵੀ ਉਹ ਜਿਹੜਾ ਲੋਨ ਧਾਰ ਕੇ ਤੇ ਜਿਹੜਾ ਉਹ ਜਿਹੜਾ 골ਡ ਆ ਉਧਵਾ ਸਕੀਤਾ ਗਿਆ ਇਹਦੇ ਬਾਰੇ ਜੀ ਕੀ ਸਾਹਮਣੇ ਆਜਨ ਉਹ ਕੀ ਫੇਰ ਉਹਦੇ ਬਾਰੇ ਦੱਸ ਜੀ ਪਰਿਵਾਰ ਦੇ ਕਹਿਣ ਮੁਤਾਬਕ ਜੀ ਹੈਗਾ ਜੀ ਕਿੰਨੇ ਖੜਿਆ ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਰ ਕੀਤਾ ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ ਉਹਦੇ ਵਿੱਚ ਕਿਸੇ ਦਾ 7000000 ਦਾ ਲੋਨ ਆ ਕਿਸੇ ਦਾ 4 ਲੱਖ ਦਾ ਲੋਨ ਆ ਇਹ ਅਲੱਗ-ਅਲੱਗ ਕੰਪਲੇਂਟਸ ਨੇ ਅਲੱਗ-ਅਲੱਗ ਬੰਦਿਆਂ ਵੱਲੋਂ ਜੀਆਂ ਕੰਪਲੇਂਟਸ ਦਿੱਤੇ ਗਏ ਕੁਝ ਗੋਲ ਲੋਨ ਦੀਆਂ ਨੇ ਕੁਝ ਉਹਦਾਂ ਲੋਨ ਲੈ ਕੇ ਤੇ ਉਹਨੂੰ ਜਬਤ ਕਰਦੀਆਂ ਕੁਛ ਹੈਗੀ ਮੈਂ ਇਹ ਜਿਹਨਾਂ ਨੇ ਇੱਕ ਇੱਕ ਮੁਲਾਜ਼ਮ ਦੇ ਇੱਕ ਜਿਹੜਾ ਮੇਨ ਬੰਦਾ ਜੀ ਦੇ ਖਿਲਾਫ ਇਹਨਾਂ ਦਿੱਤੀ ਆ ਉਹ ਇਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚੋਂ ਛੱਡ ਕੇ ਜਾ ਚੁੱਕਾ ਆ ਉਹ ਉਹਦੇ ਬਾਰੇ ਵੀ ਤਫ਼ਤੀਸ਼ ਕੀਤੀ ਜਾਏਗੀ ਬੈਂਕ ਦੀ ਪੁਲਿਸ ਹੀ ਰਕਾਰੀ ਹਸਲ ਕਰਾਂਗੇ ਜੋ ਵੀ ਇਹਦੇ ਵਿੱਚ ਜਿਹੜਾ ਜਮਾ ਹੋਇਆ ਜਾਂ ਜਿਹੜਾ ਕਢਾਇਆ ਗਿਆ ਉਹਦੇ ਸਾਰਾ ਰਿਕਾਰਡ ਸਿੱਧਾ ਜਾਏ ਨਹੀਂ ਨਹੀਂ ਇਹਨੂੰ ਜਲਦੀ ਕਰ ਲਿਆ ਜਾਏਗਾ ਇਹਨੂੰ ਇਹਨੂੰ ਚੰਦਰਾਂ ਦੇ ਵਿੱਚ ਇਹਨੂੰ ਕਰ ਲਿਆ ਜਾਏਗਾ